ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ 'ਚ ਭੁਲੱਥ ਵਿਖੇ ਭਰਵੀਆਂ ਮੀਟਿੰਗਾਂ ਹੋਈਆਂ, ਜਿਸ ਵਿੱਚ ਵੱਡੀ ਗਿਣਤੀ 'ਚ ਆਮ ਲੋਕਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਜਿੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਲੋਕਾਂ ਨੂੰ ਆਪਣੇ ਹੱਕ 'ਚ ਲਾਮਬੰਦ ਕੀਤਾ ਗਿਆ, ਉੱਥੇ ਹੀ ਸਰਕਾਰ ਦੀਆਂ ਦੋ ਸਾਲ ਦੀਆਂ ਉਪਲਬਧੀਆਂ ਤੋਂ ਵੀ ਜਾਣੂ ਕਰਵਾਇਆ। ਮੀਡੀਆ ਨਾਲ ਗੱਲਬਾਤ ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਹੁਸ਼ਿਆਰਪੁਰ ਲੋਕ ਸਭਾ ਹਲਕੇ 'ਚ ਉਹਨਾਂ ਨੂੰ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਲੋਕਾਂ ਵੱਲੋਂ ਜੋ ਪਿਆਰ ਅਤੇ ਅਸ਼ੀਰਵਾਦ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ, ਉਸੇ ਦੇ ਆਧਾਰ ਤੇ ਉਹ ਵੱਡੀ ਜਿੱਤ ਹਾਸਲ ਕਰਨਗੇ। ਉਹਨਾਂ ਕਿਹਾ ਕਿ ਅੱਜ ਭਾਜਪਾ ਦੇ ਸੰਸਦ ਅਤੇ ਭਾਜਪਾ ਦੀ ਸਰਕਾਰ ਤੋਂ ਲੋਕਾਂ ਦਾ ਮੋਹ ਪੂਰੀ ਤਰ੍ਹਾਂ ਨਾਲ ਭੰਗ ਹੋ ਚੁੱਕਿਆ ਹੈ ਤੇ ਮੌਜੂਦਾ ਸੰਸਦ ਦੀ ਕਾਰਗੁਜ਼ਾਰੀ ਵੀ ਬੇਹੱਦ ਨਿਕੰਮੀ ਰਹੀ ਹੈ। ਕੰਢੀ ਇਲਾਕੇ 'ਚ ਆਉਂਦੀ ਪਾਣੀ ਅਤੇ ਨੈਟਵਰਕ ਦੀ ਸਮੱਸਿਆ ਤੇ ਬੋਲਦਿਆਂ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਜਿੱਤ ਦਰਜ ਕਰਨ ਤੋਂ ਬਾਅਦ ਉਹ ਹੁਸ਼ਿਆਰਪੁਰ ਦੇ ਕੰਢੀ ਇਲਾਕੇ ਨੂੰ ਵਿਸ਼ੇਸ਼ ਤਵੱਜੋ ਦੇਣਗੇ ਤਾਂ ਜੋ ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕੀਤਾ ਜਾ ਸਕੇ।
ਸਰ, ਚ- ਪ੍ਰਚਾਰ ਚੱਲ ਰਿਹਾ ਆਪਣਾ ਡੋਰ ਟੂ ਉਨੱਤੀ ਦਿਨ ਰਹਿ ਗਏ ਅੱਗੇ ਮਤਲਬ ਵੋਟਾਂ ਹੋਣ, ਕਿਸ ਤਰ੍ਹਾਂ ਦਾ ਮਾਹੌਲ, ਕਿਸ ਤਰ੍ਹਾਂ ਦਾ ਹੈ?
ਕਾਊਂਟਡਾਊਨ ਚੱਲ ਰਿਹਾ, ਬੜਾ ਫਾਸਟ ਚੱਲ ਰਿਹਾ ਤੇ ਲੋਕਾਂ ਦਾ ਜੋ ਉਤਸ਼ਾਹ ਹੈ ਉਹ ਵੀ ਕਾਬਲੇ ਤਾਰੀਫ ਹੈ। ਸੋ ਲੋਕਾਂ ਦੇ ਉਤਸ਼ਾਹ ਨੂੰ ਦੇਖਦੇ ਹੋਏ, ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋਏ ਔਰ ਸਾਡੇ ਸਾਥੀ ਜਿਹੜੇ ਲਗਾਤਾਰ ਜਿਹੜੇ ਪਸੀਨਾ ਬਹਾ ਰਹੇ, ਮਿਹਨਤ ਕਰ ਰਹੇ, ਉਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿੱਤ ਦਰਜ ਕਰਨ ਜਾ ਰਹੀ ਹੈ।
ਦੋ ਹਜ਼ਾਰ ਉੱਨੀ ਚ ਚੋਣਾਂ ਲੜੀਆਂ ਤੁਸੀਂ ਕਾਂਗਰਸ ਦੇ ਵਿੱਚ, ਹੈ ਨਾ, ਅ, ਉਮੀਦਵਾਰ ਸੀਗੇ, ਹੁਣ ਆਮ ਆਦਮੀ ਪਾਰਟੀ ਦੇ ਵਿੱਚ ਕਿੰਨਾ ਕੁ ਰੁਝਾਨ ਇਸ ਵੇਲੇ ਜ਼ਿਆਦਾ ਸੀ ਕਿ ਉਸ ਸਮੇਂ ਜ਼ਿਆਦਾ ਸੀ?
ਅ ਜਿੱਥੇ ਤੱਕ ਰੁਝਾਨ ਦਾ ਸਵਾਲ ਹੈ ਜਾਂ ਜਿੱਥੇ ਤੱਕ ਅ, ਲੋਕਾਂ ਦੀ ਸੰਤੁਸ਼ਟੀ ਦਾ ਸਵਾਲ ਹੈ ਸਰਕਾਰ ਤੋਂ, ਲੋਕ ਸੰਤੁਸ਼ਟ ਨੇ। ਲੋਕਾਂ ਦਾ ਰੁਝਾਨ ਜਿਹੜਾ ਹੈ ਉਹ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਬਹੁਤ ਹੀ ਅ, ਬਿਹਤਰ ਹੈ, ਆਮ ਆਦਮੀ ਪਾਰਟੀ ਵੱਲ ਜਿਹੜਾ ਬਹੁਤ ਜ਼ਿਆਦਾ ਬਿਹਤਰ ਹੈ। ਸੋ ਆਮ ਆਦਮੀ ਪਾਰਟੀ ਨੂੰ ਮੈਨੂੰ ਪੂਰੀ ਉਮੀਦ ਹੈ ਕਿ ਲੋਕ ਈਵਨ ਬਹੁਤ ਵੱਡੀ ਲਹਿਰ ਦੇਖੀ ਜਾ ਸਕਦੀ ਹੈ, ਖਾਸ ਤੌਰ ਤੇ ਜ਼ੀਰੋ ਬਿੱਲ ਨੂੰ ਲੈ ਕੇ ਜਾਂ ਆਮ ਆਦਮੀ ਕਲੀਨਿਕਸ ਨੂੰ ਲੈ ਕੇ, ਰੋਜ਼ਗਾਰ ਨੂੰ ਲੈ ਕੇ ਲੋਕ ਬਹੁਤ ਖੁਸ਼ ਨੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਇਸ ਵਾਰ ਵੀ ਜਿਹੜਾ ਬਹੁਤ ਵੱਡੀ ਜਿੱਤ ਹੈ ਉਹ ਅਸੀਂ ਵੱਡੀ ਜਿੱਤ ਵੱਲ ਵਧ ਰਹੇ ਹਾਂ।
ਜੇਕਰ ਗੱਲ ਕਰੀਏ ਤੁਹਾਡੇ ਵਿਰੋਧੀ ਧਿਰ ਜਿਹੜੇ ਹੈਗੇ ਆ ਉਮੀਦਵਾਰ ਭਾਜਪਾ ਤੋਂ ਅਨੀਤਾ ਸੋਮ ਪ੍ਰਕਾਸ਼ ਜੀ, ਉਹ ਵੀ ਜਾ ਰਹੇ ਨੇ, ਆਪਣਾ ਪਰ ਵਿਰੋਧ ਵੀ ਹੁੰਦਾ ਦਿਖਾਈ ਦੇ ਰਿਹਾ, ਪਰ ਕਿਤੇ ਨਾ ਕਿਤੇ ਇਹ ਵੀ ਕਹਿ ਰਹੇ ਕਿ ਅਸੀਂ ਤਾਂ ਜੀ ਆਪਣੇ ਕੰਮਾਂ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ, ਤਾਂ ਕਿਸ ਨਾਲ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਦੇਖੋ, ਜੇ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਦੇ ਹੁੰਦੇ ਤਾਂ ਫਿਰ ਅੱਜ ਵਿਰੋਧ ਨਾ ਹੁੰਦਾ। ਖਾਸ ਤੌਰ ਤੇ ਜਿਹੜੀ ਬੀਜੇਪੀ ਹੈ, ਇਹ ਕਿਸਾਨ ਤੇ ਕਿਸਾਨੀ ਦੀ ਬਹੁਤ ਵੱਡੀ ਦੁਸ਼ਮਣ ਹੈ। ਜਿਸ ਕਦਰ ਕਿਸਾਨਾਂ ਦੇ ਨਾਲ ਧੋਖਾ ਕੀਤਾ, ਈਵਨ ਰੱਬ ਦੇ ਨਾਲ ਧੋਖਾ ਕੀਤਾ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜੋ ਝੂਠ ਬੋਲਿਆ, ਇਹ ਮੈਂ ਸਮਝਦਾ ਕਿ ਬਹੁਤ ਵੱਡਾ ਝੂਠ ਹੈ, ਬਹੁਤ ਵੱਡਾ ਲੋਕਾਂ ਦੇ ਨਾਲ ਧੋਖਾ ਹੈ। ਸੋ ਇਸ ਕਰਕੇ ਲੋਕ ਜਿਹੜਾ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਖਾਸ ਤੌਰ ਤੇ ਮਹਿੰਗਾਈ ਤੇ ਬੇਰੁਜ਼ਗਾਰੀ ਜਿਸ ਕਦਰ ਵੱਧ ਰਹੀ ਹੈ, ਲੋਕ ਜਿਹੜਾ ਬੀਜੇਪੀ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਆ।
ਸਰ, ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੇ, ਉਹ ਕਿਹੜੇ ਕੰਮ ਨੇ ਜਿਹੜੇ ਕੰਮ ਦੇ ਆਧਾਰ ਤੇ ਵੋਟ ਮੰਗੀ ਜਾ ਰਹੀ ਹੈ?
ਸਭ ਤੋਂ ਵੱਡਾ ਕੰਮ ਹੈ ਲੋਕਾਂ ਨੂੰ ਮਹਿੰਗਾਈ ਤੋਂ ਰਾਹਤ ਮਿਲੀ ਹੈ। ਖਾਸ ਤੌਰ ਤੇ ਜਿਹੜਾ ਦਵਾਈਆਂ ਦੇ ਵਿੱਚ ਦਵਾਈਆਂ ਫ੍ਰੀ ਮਿਲ ਰਹੀਆਂ, ਟੈਸਟ ਫ੍ਰੀ ਹੋ ਰਿਹਾ। ਬਾਕੀ ਇਸ ਤੋਂ ਇਲਾਵਾ ਜਿਹੜੇ ਸਭ ਤੋਂ ਵੱਡੀ ਰਾਹਤ ਜਿਹੜੀ ਮਿਲੀ ਹੈ ਬਿਜਲੀ ਤੋਂ, ਕਿਉਂਕਿ ਬਿਜਲੀ ਇੱਕ ਬਹੁਤ ਵੱਡਾ ਮੁੱਦਾ ਸੀ, ਬਿਜਲੀ ਬਹੁਤ ਮਹਿੰਗੀ ਸੀ ਔਰ ਜਿਸ ਤਰ੍ਹਾਂ ਨੱਬੇ ਪਰਸੈਂਟ ਤੋਂ ਵੀ ਜ਼ਿਆਦਾ ਲੋਕਾਂ ਦੇ ਬਿੱਲ ਜਿਹੜੇ ਆ, ਘਰਾਂ ਦੇ ਬਿੱਲ ਜਿਹੜੇ ਆ, ਉਹ ਜ਼ੀਰੋ ਆ ਰਹੇ। ਸੋ ਉਸ ਤੋਂ ਲੋਕ ਜਿਹੜੇ ਬਹੁਤ ਖੁਸ਼ ਨੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਟੋਟਲ ਜਿਹੜੀ ਇਹ ਵੋਟ ਹੈ, ਟੋਟਲ ਕਨਵਰਟ ਹੋਏਗੀ, ਆਮ ਆਦਮੀ ਪਾਰਟੀ ਨੂੰ ਪਏਗੀ।
ਸਰ, ਕੱਲ੍ਹ ਅਸੀਂ ਕੰਢੀ ਏਰੀਏ ਦੇ ਵਿੱਚ ਗਏ ਸੀਗੇ, ਕਾਫੀ ਜਗ੍ਹਾ ਤੇ ਨੈਟਵਰਕ ਦੀ ਪ੍ਰੋਬਲਮ ਹੈ ਔਰ ਦੋ ਦੋ ਦਿਨ ਉੱਥੇ ਪਾਣੀ ਵੀ ਨਹੀਂ ਆਉਂਦਾ। ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਸਾਰੀ ਪੜ੍ਹਾਈ ਔਨਲਾਈਨ ਹੁੰਦੀ ਹੈ, ਕੀ ਲੱਗਦਾ?
ਨਹੀਂ, ਬਿਲਕੁਲ ਇਹ ਜਿਹੜੀ ਸਮੱਸਿਆ ਹੈ ਜੈਨੂਅਨ ਹੈ, ਤੁਸੀਂ ਠੀਕ ਕਹਿ ਰਹੇ ਹੋ ਤੇ ਇਸ ਸਮੱਸਿਆ ਨੂੰ ਅਸੀਂ ਬਿਲਕੁਲ ਕੋਈ ਬੀ ਐਸ ਐਨ ਐਲ ਦੇ ਟਾਵਰ ਜਾਂ ਹੋਰ ਵੀ ਟਾਵਰ, ਏਅਰਟੈਲ ਦੇ ਟਾਵਰ, ਜੋ ਵੀ ਕੰਪਨੀ ਨਾਲ ਸੰਪਰਕ ਕਰਕੇ ਟਾਵਰ ਜ਼ਰੂਰ ਲਗਵਾਵਾਂਗੇ ਤਾਂ ਕਿ ਜਿਹੜੀ ਉੱਥੇ ਰੇਂਜ, ਕੋਈ ਨੈਟਵਰਕ ਪ੍ਰੋਬਲਮ ਨਾ ਹੋਵੇ ਔਰ ਬੱਚੇ ਜਿਹੜੇ ਆ ਬੇਰੋਕ ਟੋਕ ਜਿਹੜੇ ਬੱਚੇ ਆਨਲਾਈਨ ਕਲਾਸਾਂ ਜਿਹੜੀਆਂ ਲੈ ਸਕਣ, ਪੜ੍ਹ ਸਕਣ।
ਸੀਐਮ ਮਾਨ ਦਾ ਨਾਰਾ ਤੇਰਾਂ ਜ਼ੀਰੋ, ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਇਸ ਵਾਰ ਤੇਰਾਂ ਜ਼ੀਰੋ ਹੋਣ ਜਾ ਰਹੀ ਹੈ?
ਬਿਲਕੁਲ, ਬੜੇ ਇਹ ਕਲੀਅਰ ਕੱਟ ਹੈ ਲੋਕਾਂ ਦੇ ਅੱਜ ਜੋ it's written on the wall ਕਿ ਆਮ ਆਦਮੀ ਪਾਰਟੀ ਜਿਹੜੀ ਹੈ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਉਹ ਜਿੱਤ ਰਹੀ ਹੈ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.